ਰਾਜਵੀਰ ਨਾਮ ਦਾ ਇੱਕ ਮੁੰਡਾ ਪੰਜਾਬ ਦੇ ਇੱਕ ਪਿੰਡ ਵਿੱਚ ਆਪਣੇ ਮਾਂ-ਪਿਓ ਨਾਲ ਰਹਿੰਦਾ ਹੈ। ਉਹ ਆਪਣੇ ਮਾਪਿਆਂ ਦਾ ਇਕਲੌਤਾ ਪੁੱਤ ਹੈ। ਰਾਜਵੀਰ ਦੇ ਪਿਤਾ ਕੋਲ ਚਾਲੀ ਕਿੱਲੇ ਜ਼ਮੀਨ ਹੈ। ਇਸ ਲਈ ਉਹ ਪਿੰਡ ਦਾ ਇੱਕ ਵੱਡਾ ਜ਼ਿਮੀਂਦਾਰ ਹੈ। ਰਾਜਵੀਰ ਸ਼ੁਰੂ ਵਿੱਚ ਪੜ੍ਹਾਈ ਕਰਦਾ ਸੀ, ਪਰ ਉਸਦੀ ਪੜ੍ਹਨ ਵਿੱਚ ਦਿਲਚਸਪੀ ਨਹੀਂ ਸੀ ਤੇ ਜਦੋਂ ਉਸਦੇ ਪਿਤਾ ਨੂੰ ਇਹ ਅਹਿਸਾਸ ਹੋ ਜਾਂਦਾ ਤੇ ਉਸਨੂੰ ਕਹਿੰਦਾ ਕਿ ਪੁੱਤ, ਜੇ ਤੈਨੂੰ ਪੜ੍ਹਾਈ ਵਿੱਚ ਦਿਲਚਸਪੀ ਨਹੀਂ ਤਾਂ ਕੋਈ ਗੱਲ ਨਹੀਂ, ਆਪਣੇ ਕੋਲ ਜ਼ਮੀਨ ਬਹੁਤ ਹੈ, ਤੂੰ ਮੇਰੇ ਨਾਲ ਖੇਤੀ ਕਰਵਾਉਣ ਲੱਗ ਜਾ, ਕੋਈ ਸਮੱਸਿਆ ਨਹੀਂ। ਉਸਨੇ ਆਪਣੇ ਪਿਤਾ ਜੀ ਦੀ ਖੇਤੀ ਵਿੱਚ ਮਦਦ ਕਰਨੀ ਸ਼ੁਰੂ ਕਰ ਦਿੱਤੀ। ਸਮੇਂ ਦੇ ਨਾਲ ਰਾਜਵੀਰ ਖੇਤੀ ਵਿੱਚ ਮਾਹਿਰ ਹੋ ਗਿਆ ਸੀ ਤੇ ਹੁਣ ਉਹ ਆਪ ਹੀ ਸਾਰਾ ਕੰਮ ਸੰਭਾਲਣ ਲੱਗ ਗਿਆ ਸੀ। ਹੌਲੀ-ਹੌਲੀ ਰਾਜਵੀਰ ਵਿਆਹ ਦੇ ਯੋਗ ਹੋ ਜਾਂਦਾ ਹੈ। ਜਿਵੇਂ ਹੀ ਉਹ ਵਿਆਹ ਦੇ ਯੋਗ ਹੁੰਦਾ ਹੈ ਤਾਂ ਇੱਧਰ-ਉੱਧਰ ਤੋਂ ਉਸਦੇ ਰਿਸ਼ਤੇ ਆਉਣੇ ਸ਼ੁਰੂ ਹੋ ਜਾਂਦੇ ਨੇ। ਇੱਕ ਉਹਦੇ ਲਈ ਨਾਲ ਦੇ ਪਿੰਡ ਦੀ ਹੀ ਇੱਕ ਕੁੜੀ ਉਹਨਾਂ ਨੂੰ ਪਸੰਦ ਆਉਂਦੀ ਹੈ। ਉਸਦੇ ਪਰਿਵਾਰ ਨਾਲ ਉਸਦੇ ਵਿਆਹ ਬਾਰੇ ਗੱਲ ਕਰਦੇ ਨੇ। ਕੁੜੀ ਦਾ ਨਾਮ ਹਰਮਨ ਸੀ ਤੇ ਦੇਖਣ ਵਿੱਚ ਉਹ ਬਹੁਤ ਸੋਹਣੀ ਸੀ। ਕੁੜੀ ਨੂੰ ਵੇਖ ਕੇ ਉਸਦੇ ਘਰਦੇ ਰਾਜਵੀਰ ਦਾ ਵਿਆਹ ਉਸ ਕੁੜੀ ਨਾਲ ਪੱਕਾ ਕਰ ਦਿੰਦੇ ਨੇ। ਰਾਜਵੀਰ ਨੂੰ ਵੀ ਉਸ 'ਤੇ ਕੋਈ ਇਤਰਾਜ਼ ਨਹੀਂ ਸੀ। ਸਭ ਕੁਝ ਵਧੀਆ ਢੰਗ ਨਾਲ ਚੱਲ ਰਿਹਾ ਸੀ, ਪਰ ਵਿਆਹ ਦੀ ਤਰੀਕ ਇੱਕ ਸਾਲ ਬਾਅਦ ਦੀ ਨਿਕਲੀ ਸੀ। ਅਤੇ ਇਸ ਰਿਸ਼ਤੇ ਨੂੰ ਇੱਕ ਸਾਲ ਇਸੇ ਤਰ੍ਹਾਂ ਹੀ ਚੱਲਣਾ ਪੈਣਾ ਸੀ। ਰਾਜਵੀਰ ਨੇ ਆਪਣੀ ਹੋਣ ਵਾਲੀ ਪਤਨੀ ਨੂੰ ਸਾਫ਼-ਸਾਫ਼ ਕਹਿ ਦਿੱਤਾ ਕਿ ਮੈਂ ਦੂਜੇ ਲੋਕਾਂ ਵਾਂਗ ਫੋਨ 'ਤੇ ਤੁਹਾਡੇ ਨਾਲ ਗੱਲ ਨਹੀਂ ਕਰਾਂਗਾ, ਅਸੀਂ ਵਿਆਹ ਤੋਂ ਬਾਅਦ ਹੀ ਮਿਲਾਂਗੇ। ਇਸ ਤੋਂ ਪਹਿਲਾਂ ਤੁਸੀਂ ਵੀ ਮੇਰੇ ਨਾਲ ਗੱਲ ਕਰਨ ਦੀ ਕੋਸ਼ਿਸ਼ ਨਾ ਕਰਿਓ। ਹਰਮਨ ਵੀ ਉਸ ਨਾਲ ਸਹਿਮਤ ਹੋ ਜਾਂਦੀ ਹੈ। ਹੌਲੀ-ਹੌਲੀ ਸਮਾਂ ਬੀਤਣ ਲੱਗਦਾ ਹੈ। ਦੋ ਮਹੀਨੇ ਬੀਤ ਜਾਂਦੇ ਨੇ। ਦੋ ਮਹੀਨਿਆਂ ਬਾਅਦ ਅਚਾਨਕ ਰਾਜਵੀਰ ਦੇ ਪਿਤਾ ਦੀ ਸਿਹਤ ਵਿਗੜਨ ਲੱਗਦੀ ਹੈ ਅਤੇ ਵਿਗੜੀ ਹੋਈ ਸਿਹਤ ਦੇ ਕਾਰਨ ਉਸਦੀ ਮੌਤ ਹੋ ਜਾਂਦੀ ਹੈ। ਉਹ ਦੁਨੀਆ ਨੂੰ ਛੱਡ ਕੇ ਚਲੇ ਜਾਂਦੇ ਨੇ। ਇਸ ਤੋਂ ਬਾਅਦ ਰਾਜਵੀਰ ਬਹੁਤ ਪਰੇਸ਼ਾਨ ਰਹਿਣ ਲੱਗ ਜਾਂਦਾ ਹੈ, ਕਿਉਂਕਿ ਪਿਤਾ ਦੀ ਮੌਤ ਤੋਂ ਬਾਅਦ ਉਹ ਘਰ ਕਿਵੇਂ ਚਲਾਵੇਗਾ, ਆਪਣੇ ਪਰਿਵਾਰ ਦੀ ਦੇਖਭਾਲ ਕਿਵੇਂ ਕਰੇਗਾ। ਇਹੀ ਗੱਲ ਉਸਨੂੰ ਪਰੇਸ਼ਾਨ ਕਰ ਰਹੀ ਸੀ। ਪਰ ਜਦੋਂ ਉਸਦੇ ਪਿਤਾ ਦੀ ਮੌਤ ਹੁੰਦੀ ਹੈ ਤਾਂ ਉਸਦੇ ਪਿਤਾ ਦੀ ਮੌਤ 'ਤੇ ਦੋਸਤ ਤੇ ਰਿਸ਼ਤੇਦਾਰ ਉਹਨਾਂ ਦੇ ਘਰ ਆਉਂਦੇ ਨੇ ਤੇ ਉਹ ਸਾਰੇ ਜਾਣਦੇ ਸੀ ਕਿ ਰਾਜਵੀਰ ਦਾ ਵਿਆਹ ਤੈਅ ਹੋ ਗਿਆ ਹੈ ਤੇ ਉਸਦਾ ਵਿਆਹ ਦਸ ਮਹੀਨੇ ਬਾਅਦ ਹੋਣਾ ਹੈ। ਉਹ ਉਸਨੂੰ ਕੁੜੀ ਬਾਰੇ ਕੁਝ ਅਜਿਹੀਆਂ ਗੱਲਾਂ ਦੱਸਦੇ ਨੇ, ਜਿਸ ਨੂੰ ਸੁਣਨ ਤੋਂ ਬਾਅਦ ਰਾਜਵੀਰ ਵਿਆਹ ਤੋਂ ਇਨਕਾਰ ਕਰ ਦਿੰਦਾ ਹੈ। ਉਹ ਕੁੜੀ ਦੇ ਪਰਿਵਾਰ ਨੂੰ ਸਾਫ਼-ਸਾਫ਼ ਕਹਿ ਦਿੰਦਾ ਹੈ ਕਿ ਮੈਂ ਤੁਹਾਡੀ ਧੀ ਨਾਲ ਵਿਆਹ ਨਹੀਂ ਕਰਵਾ ਸਕਦਾ।
ਕੁੜੀ ਦਾ ਪਰਿਵਾਰ ਵੀ ਬਹੁਤ ਜ਼ਿਆਦਾ ਹੈਰਾਨ ਤੇ ਪਰੇਸ਼ਾਨ ਹੋ ਜਾਂਦਾ ਹੈ। ਉਹ ਉਸਨੂੰ ਪੁੱਛਦੇ ਨੇ ਕਿ ਕੀ ਹੋਇਆ, ਤੂੰ ਇਸ ਤਰ੍ਹਾਂ ਕਿਉਂ ਕਹਿ ਰਿਹਾ ਹੈ, ਕੋਈ ਸਮੱਸਿਆ ਹੈ ਤਾਂ ਸਾਨੂੰ ਦੱਸ। ਪਰ ਰਾਜਵੀਰ ਉਹਨਾਂ ਨੂੰ ਕੁਝ ਵੀ ਨਹੀਂ ਦੱਸਦਾ, ਕਿਉਂਕਿ ਜੋ ਵੀ ਗੱਲਾਂ ਸਾਹਮਣੇ ਆਈਆਂ ਸਨ ਉਹ ਰਿਸ਼ਤੇਦਾਰਾਂ ਨੇ ਦੱਸੀਆਂ ਸੀ। ਇਸ ਲਈ ਉਹ ਉਹਨਾਂ ਨੂੰ ਕੁਝ ਵੀ ਨਹੀਂ ਦੱਸਦਾ ਤੇ ਰਿਸ਼ਤਾ ਤੋੜ ਦਿੰਦਾ ਹੈ। ਉਹ ਇਸ ਕਰਕੇ ਵੀ ਪਰੇਸ਼ਾਨ ਸੀ ਕਿਉਂਕਿ ਉਸਨੂੰ ਇਹ ਲੱਗਦਾ ਸੀ ਕਿ ਉਹਦੀ ਮੰਗਣੀ ਤੋਂ ਬਾਅਦ ਹੀ ਉਹਦੇ ਪਿਓ ਦੀ ਮੌਤ ਹੋਈ ਹੈ। ਉਹ ਇਸ ਰਿਸ਼ਤੇ ਨੂੰ ਹੀ ਮਨਹੂਸ ਸਮਝਦਾ ਸੀ। ਹੌਲੀ-ਹੌਲੀ ਉਹ ਆਪਣੇ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਆਪਣੇ ਮੋਢਿਆਂ 'ਤੇ ਲੈ ਲੈਂਦਾ ਹੈ ਤੇ ਆਪਣੀ ਮਾਂ ਦੇ ਸਹਾਰੇ ਨਾਲ ਆਪਣੀ ਜ਼ਿੰਦਗੀ ਜਿਉਣੀ ਸ਼ੁਰੂ ਕਰ ਦਿੰਦਾ ਹੈ। ਉਸਦੀ ਮਾਂ ਘਰ ਦੇ ਵਿੱਚ ਕੰਮ ਕਰ ਲੈਂਦੀ ਤੇ ਰਾਜਵੀਰ ਖੇਤੀ ਕਰ ਲੈਂਦਾ। ਹੌਲੀ-ਹੌਲੀ ਸਮਾਂ ਬੀਤਦਾ ਗਿਆ ਅਤੇ ਸਮੇਂ ਦੇ ਨਾਲ-ਨਾਲ ਰਾਜਵੀਰ ਪੱਚੀ ਸਾਲਾਂ ਦਾ ਹੋ ਗਿਆ ਸੀ। ਰਿਸ਼ਤੇਦਾਰ ਤੇ ਦੋਸਤ ਉਸ ਲਈ ਕਈ ਰਿਸ਼ਤਿਆਂ ਦੀ ਦੱਸ ਪਾਉਂਦੇ ਨੇ, ਪਰ ਉਸ ਦੇ ਦਿਮਾਗ ਵਿੱਚ ਤਾਂ ਇੱਕੋ ਹੀ ਗੱਲ ਚੱਲ ਰਹੀ ਸੀ ਕਿ ਮੇਰੇ ਵਿਆਹ ਕਰਕੇ ਹੀ ਮੇਰੇ ਪਿਓ ਦੀ ਮੌਤ ਹੋਈ ਹੈ, ਜੇ ਕਿਤੇ ਮੈਂ ਦੁਬਾਰਾ ਵਿਆਹ ਦੀ ਗੱਲ ਕੀਤੀ ਤਾਂ ਇਹ ਵੀ ਹੋ ਸਕਦਾ ਹੈ ਕਿ ਮੇਰੀ ਮਾਂ ਦੀ ਵੀ ਮੌਤ ਹੋ ਜਾਵੇ ਤੇ ਮੈਂ ਬਿਲਕੁਲ ਵੀ ਨਹੀਂ ਹੋਣ ਦੇਵਾਂਗਾ। ਇਸ ਲਈ ਰਾਜਵੀਰ ਸਾਰੇ ਰਿਸ਼ਤਿਆਂ ਤੋਂ ਇਨਕਾਰ ਕਰ ਦਿੰਦਾ ਹੈ। ਸਮਾਂ ਆਪਣੀ ਰਫ਼ਤਾਰ ਨਾਲ ਚੱਲਦਾ ਰਹਿੰਦਾ ਹੈ। ਹੁਣ ਰਾਜਵੀਰ ਦੀ ਉਮਰ ਪੈਂਤੀ ਸਾਲ ਦੀ ਹੋ ਗਈ ਸੀ। ਉਹ ਖੇਤੀ ਕਰਦਾ ਅਤੇ ਉਸ ਦੀ ਮਾਂ ਉਹਦੇ ਲਈ ਖਾਣਾ ਬਣਾਉਂਦੀ। ਉਹ ਆਪਣੇ ਹੀ ਡਰ ਵਿੱਚ ਰਹਿ ਰਿਹਾ ਸੀ। ਹੁਣ ਉਸ ਦੀ ਮਾਂ ਬਹੁਤ ਬੁੱਢੀ ਹੋ ਗਈ ਸੀ। ਉਸ ਤੋਂ ਬਾਅਦ ਰਾਜਵੀਰ ਆਪਣੀ ਮਾਂ ਦੀ ਵੀ ਚਿੰਤਾ ਕਰਨ ਲੱਗ ਜਾਂਦਾ ਹੈ। ਉਹ ਬੁੱਢੀ ਵੀ ਹੋ ਗਈ ਸੀ ਤੇ ਨਾਲ-ਨਾਲ ਬਿਮਾਰ ਵੀ ਰਹਿਣ ਲੱਗੀ ਸੀ। ਰਾਜਵੀਰ ਨੂੰ ਉਸ ਦੀ ਦਵਾਈ ਦਾ ਧਿਆਨ ਰੱਖਣਾ ਪੈਂਦਾ ਤੇ ਉਹਦੇ ਲਈ ਖਾਣਾ ਵੀ ਬਣਾਉਣਾ ਪੈਂਦਾ। ਉਸ ਤੋਂ ਬਾਅਦ ਉਹਨੇ ਆਪਣੀ ਖੇਤੀ ਵੀ ਦੇਖਣੀ ਹੁੰਦੀ ਸੀ। ਹੁਣ ਰਾਜਵੀਰ ਦੇ ਮਨ ਦਾ ਇਹ ਡਰ ਕਿ ਉਹਦੇ ਪਿਤਾ ਉਹਦੇ ਵਿਆਹ ਕਾਰਨ ਦੁਨੀਆ ਛੱਡ ਕੇ ਚਲੇ ਗਏ ਨੇ।
ਇਹ ਹੌਲੀ-ਹੌਲੀ ਦੂਰ ਹੋਣ ਲੱਗ ਗਿਆ ਸੀ। ਉਹ ਦੁਬਾਰਾ ਆਪਣੇ ਵਿਆਹ ਬਾਰੇ ਸੋਚਦਾ। ਜਿਵੇਂ ਹੀ ਦਸ ਤੋਂ ਬਾਰਾਂ ਦਿਨ ਬੀਤ ਜਾਂਦੇ ਨੇ ਤਾਂ ਇੱਕ ਸ਼ਾਮ ਜਦੋਂ ਉਹ ਆਪਣੀ ਮਾਂ ਦੇ ਕੋਲ ਬੈਠਾ ਸੀ ਤੇ ਘਰ ਵਿੱਚ ਆਰਾਮ ਕਰ ਰਿਹਾ ਸੀ, ਉਸੇ ਸਮੇਂ ਉਹ ਆਪਣੀ ਮਾਂ ਨੂੰ ਕਹਿੰਦਾ ਹੈ ਕਿ ਮਾਂ, ਮੈਂ ਹੁਣ ਵਿਆਹ ਕਰਵਾਉਣਾ ਚਾਹੁੰਦਾ ਹਾਂ, ਮੈਂ ਅਜੇ ਵੀ ਵਿਆਹ ਕਰਵਾ ਸਕਦਾ ਹਾਂ? ਇਹ ਗੱਲ ਸੁਣ ਕੇ ਉਸ ਦੀ ਮਾਂ ਕੁਝ ਦੇਰ ਲਈ ਚੁੱਪ ਰਹਿੰਦੀ ਹੈ, ਕਿਉਂਕਿ ਜਦੋਂ ਉਸ ਲਈ ਰਿਸ਼ਤੇ ਆਉਂਦੇ ਸੀ ਤਾਂ ਮਾਂ ਨੇ ਬਹੁਤ ਵਾਰ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਉਸ ਸਮੇਂ ਉਸ ਨੇ ਸਪਸ਼ਟ ਇਨਕਾਰ ਕਰ ਦਿੱਤਾ। ਮਾਂ ਉਹਨੂੰ ਕਹਿੰਦੀ ਹੈ ਕਿ ਹਾਂ ਪੁੱਤ, ਕਿਉਂ ਨਹੀਂ, ਤੂੰ ਵਿਆਹ ਕਰਵਾ, ਮੈਂ ਸਾਰਿਆਂ ਨਾਲ ਗੱਲ ਕਰਦੀ ਹਾਂ ਕਿ ਰਾਜਵੀਰ ਹੁਣ ਵਿਆਹ ਕਰਵਾਉਣਾ ਚਾਹੁੰਦਾ ਹੈ, ਜੇਕਰ ਉਹਨਾਂ ਲਈ ਕੋਈ ਢੁਕਵੀਂ ਕੁੜੀ ਹੈ ਤਾਂ ਸਾਨੂੰ ਦੱਸ ਪਾਇਓ।
ਉਸ ਦੀ ਮਾਂ ਆਂਢ-ਗੁਆਂਢ ਦੀਆਂ ਔਰਤਾਂ ਨਾਲ ਆਪਣੇ ਪੁੱਤ ਦੇ ਵਿਆਹ ਬਾਰੇ ਗੱਲ ਕਰਦੀ ਹੈ। ਹੌਲੀ-ਹੌਲੀ ਇਹ ਮਾਮਲਾ ਇੱਕ ਵਿਚੋਲੇ ਤੱਕ ਪਹੁੰਚ ਜਾਂਦਾ ਹੈ, ਜੋ ਇਸੇ ਤਰ੍ਹਾਂ ਦੇ ਰਿਸ਼ਤੇ ਕਰਵਾਉਂਦਾ ਸੀ, ਜਿਨ੍ਹਾਂ ਵਿੱਚ ਮੁੰਡੇ ਦੀ ਉਮਰ ਵੱਧ ਜਾਂਦੀ ਹੈ। ਉਹ ਉਸ ਦਾ ਰਿਸ਼ਤਾ ਕਰਵਾ ਦਿੰਦਾ ਸੀ। ਜਿਵੇਂ ਹੀ ਉਹ ਰਾਜਵੀਰ ਬਾਰੇ ਸੁਣਦਾ, ਉਸ ਕੋਲ ਤਾਂ ਚਾਲੀ ਕਿੱਲੇ ਜ਼ਮੀਨ ਹੈ, ਤਾਂ ਉਹ ਰਿਸ਼ਤਾ ਕਰਵਾਉਣ ਲਈ ਸਹਿਮਤ ਹੋ ਜਾਂਦਾ ਹੈ ਅਤੇ ਆਪਣੇ ਪਾਸਿਓਂ ਇੱਕ ਕੁੜੀ ਦਾ ਰਿਸ਼ਤਾ ਲੈ ਕੇ ਸਿੱਧਾ ਰਾਜਵੀਰ ਦੇ ਘਰ ਜਾਂਦਾ ਹੈ। ਵਿਚੋਲੇ ਕੋਲ ਕੁੜੀ ਦੀ ਫੋਟੋ ਸੀ। ਜਿਵੇਂ ਹੀ ਰਾਜਵੀਰ ਉਹ ਫੋਟੋ ਦੇਖਦਾ ਹੈ, ਪਹਿਲੀ ਵਾਰ ਤਾਂ ਉਸ ਨੂੰ ਵਿਸ਼ਵਾਸ ਨਹੀਂ ਹੁੰਦਾ ਕਿ ਇੰਨੀ ਛੋਟੀ ਉਮਰ ਦੀ ਕੁੜੀ ਮੇਰੇ ਨਾਲ ਵਿਆਹ ਕਿਵੇਂ ਕਰਵਾ ਸਕਦੀ ਹੈ। ਅਸਲ ਵਿੱਚ ਉਸ ਕੁੜੀ ਦੀ ਉਮਰ ਤਾਂ ਸਿਰਫ ਵੀਹ ਕੁ ਸਾਲ ਦੀ ਸੀ ਤੇ ਉਹ ਬਹੁਤ ਸੋਹਣੀ ਸੀ। ਪਰ ਜਦੋਂ ਵਿਚੋਲਾ ਇਹ ਕਹਿਣ ਲੱਗਦਾ ਹੈ ਕਿ ਵਿਆਹ ਤੁਹਾਡੀ ਜ਼ਮੀਨ ਕਰਕੇ ਹੋ ਰਿਹਾ ਹੈ, ਤਾਂ ਗੱਲ ਰਾਜਵੀਰ ਦੇ ਮਨ ਵਿੱਚ ਬੈਠ ਜਾਂਦੀ ਹੈ ਅਤੇ ਉਸ ਤੋਂ ਬਾਅਦ ਉਹ ਉਸ ਕੁੜੀ ਨੂੰ ਮਿਲਣ ਦਾ ਫੈਸਲਾ ਕਰਦਾ ਹੈ। ਰਾਜਵੀਰ ਆਪਣੀ ਮਾਂ ਤੇ ਵਿਚੋਲੇ ਨੂੰ ਲੈ ਕੇ ਕੁੜੀ ਦੇ ਘਰ ਪਹੁੰਚ ਜਾਂਦਾ ਹੈ। ਦੋਨੇ ਪਰਿਵਾਰ ਵਿਆਹ ਬਾਰੇ ਗੱਲ ਕਰਦੇ ਨੇ ਤੇ ਗੱਲ ਤੈਅ ਹੋਣ ਤੋਂ ਬਾਅਦ ਲਗਭਗ ਦੋ ਮਹੀਨਿਆਂ ਬਾਅਦ ਹੀ ਵਿਆਹ ਦਾ ਮਹੂਰਤ ਤੈਅ ਹੋ ਜਾਂਦਾ ਹੈ। ਸਾਰੀਆਂ ਤਿਆਰੀਆਂ ਕਰਨ ਤੋਂ ਬਾਅਦ ਦੋ ਮਹੀਨਿਆਂ ਦੇ ਅੰਦਰ ਰਾਜਵੀਰ ਤੇ ਉਸ ਕੁੜੀ, ਜਿਸ ਦਾ ਨਾਮ ਕਮਲ ਹੈ, ਉਹਨਾਂ ਦਾ ਵਿਆਹ ਕਰਵਾ ਦਿੱਤਾ ਜਾਂਦਾ ਹੈ। ਵਿਆਹ ਬੜੀ ਹੀ ਧੂਮ-ਧਾਮ ਨਾਲ ਹੁੰਦਾ ਹੈ। ਵਿਆਹ ਤੋਂ ਬਾਅਦ ਕਮਲ ਰਾਜਵੀਰ ਦੇ ਘਰ ਆਉਂਦੀ ਹੈ। ਸਭ ਕੁਝ ਠੀਕ ਚੱਲ ਰਿਹਾ ਸੀ। ਕਮਲ ਦਾ ਵਿਵਹਾਰ ਬਹੁਤ ਹੀ ਵਧੀਆ ਸੀ। ਇਹ ਵੇਖ ਕੇ ਰਾਜਵੀਰ ਦੀ ਮਾਂ ਵੀ ਬਹੁਤ ਖੁਸ਼ ਹੋ ਜਾਂਦੀ ਹੈ ਕਿ ਸਾਨੂੰ ਚੰਗੀ ਨੂੰਹ ਮਿਲੀ ਹੈ। ਵਿਆਹ ਤੋਂ ਬਾਅਦ ਜਿਵੇਂ ਹੀ ਤਿੰਨ ਚਾਰ ਦਿਨ ਬੀਤਦੇ ਨੇ, ਕੁੜੀ ਦਾ ਪਰਿਵਾਰ ਕੁੜੀ ਨੂੰ ਆਪਣੇ ਨਾਲ ਲੈ ਜਾਂਦਾ ਹੈ। ਜਦੋਂ ਕਮਲ ਆਪਣੇ ਪੇਕੇ ਜਾਂਦੀ ਹੈ,
ਤਾਂ ਸੁਖਦੀਪ ਉਸ ਨਾਲ ਗੱਲ ਕਰਨ ਲਈ ਉਹਦੇ ਫੋਨ 'ਤੇ ਫੋਨ ਲਾਉਂਦਾ ਹੈ, ਪਰ ਜਦੋਂ ਉਹ ਉਸ ਦਾ ਫੋਨ ਹੀ ਨਹੀਂ ਚੁੱਕਦੀ। ਫਿਰ ਉਹ ਸੋਚਣ ਲੱਗਦਾ ਹੈ ਕਿ ਹੋ ਸਕਦਾ ਸ਼ਾਇਦ ਉਹ ਥੱਕੀ ਹੋਵੇ, ਇਸ ਲਈ ਉਹ ਅੱਜ ਫੋਨ ਨਹੀਂ ਚੱਕ ਰਹੀ, ਮੈਂ ਕੱਲ੍ਹ ਸਵੇਰੇ ਫੋਨ ਕਰਾਂਗਾ। ਇਹ ਸੋਚ ਕੇ ਰਾਜਵੀਰ ਆਪਣੇ ਬਿਸਤਰੇ ਵਿੱਚ ਆਰਾਮ ਕਰਨਾ ਸ਼ੁਰੂ ਕਰ ਦਿੰਦਾ ਹੈ। ਅਗਲੇ ਦਿਨ ਜਿਵੇਂ ਹੀ ਸਵੇਰ ਹੁੰਦੀ ਹੈ, ਉਹ ਸਵੇਰੇ ਜਲਦੀ ਉੱਠਦਾ ਹੈ ਅਤੇ ਆਪਣੀ ਪਤਨੀ ਨੂੰ ਦੁਬਾਰਾ ਫੋਨ ਕਰਦਾ ਹੈ, ਪਰ ਇਸ ਵਾਰ ਵੀ ਉਹਦੀ ਪਤਨੀ ਕਮਲ ਉਹਦਾ ਫੋਨ ਨਹੀਂ ਚੁੱਕਦੀ। ਜਦੋਂ ਉਸਨੇ ਫੋਨ ਨਾ ਚੁੱਕਿਆ ਤਾਂ ਰਾਜਵੀਰ ਪਰੇਸ਼ਾਨ ਹੋ ਗਿਆ। ਉਹ ਆਪਣੀ ਪਤਨੀ ਨੂੰ ਵਾਰ-ਵਾਰ ਫੋਨ ਕਰਦਾ ਤੇ ਵਾਰ-ਵਾਰ ਫੋਨ ਕਰਨ ਦੀ ਕੋਸ਼ਿਸ਼ ਕਰਦਾ। ਕੁਝ ਦੇਰ ਤਾਂ ਘੰਟੀ ਵੱਜਦੀ ਰਹੀ, ਪਰ ਬਾਅਦ ਵਿੱਚ ਫੋਨ ਸਵਿੱਚ ਆਫ ਹੋ ਗਿਆ। ਇਹ ਵੇਖ ਕੇ ਤਾਂ ਉਹ ਹੋਰ ਵੀ ਹੈਰਾਨ ਤੇ ਚਿੰਤਤ ਹੋ ਜਾਂਦਾ ਹੈ। ਇਸੇ ਕਾਰਨ ਉਹ ਆਪਣੇ ਵਿਚੋਲੇ ਨੂੰ ਫੋਨ ਕਰਦਾ ਹੈ।
ਜਿਹਨੇ ਉਹਨਾਂ ਦਾ ਵਿਆਹ ਕਰਵਾਇਆ ਸੀ। ਉਹ ਫੋਨ ਕਰਨ ਤੋਂ ਬਾਅਦ ਉਹਨੂੰ ਦੱਸਦਾ ਹੈ ਕਿ ਜਿਸ ਕੁੜੀ ਨਾਲ ਤੁਸੀਂ ਮੇਰਾ ਵਿਆਹ ਕਰਵਾਇਆ ਸੀ, ਉਹ ਮੇਰਾ ਫੋਨ ਨਹੀਂ ਚੱਕ ਰਹੀ। ਮੈਂ ਤਾਂ ਬਹੁਤ ਪਰੇਸ਼ਾਨ ਹੋ ਰਿਹਾ ਹਾਂ। ਤੁਸੀਂ ਇੱਕ ਵਾਰੀ ਪਤਾ ਕਰੋ ਤੇ ਮੈਨੂੰ ਦੱਸੋ ਕਿ ਉਹ ਮੇਰਾ ਫੋਨ ਕਿਉਂ ਨਹੀਂ ਚੁੱਕ ਰਹੀ। ਵਿਚੋਲਾ ਉਸਨੂੰ ਭਰੋਸਾ ਦਿਵਾਉਂਦਾ ਹੈ ਤੇ ਕਹਿੰਦਾ ਹੈ, ਕੋਈ ਗੱਲ ਨਹੀਂ, ਹੋ ਸਕਦਾ ਫੋਨ ਇੱਧਰ-ਉੱਧਰ ਪਿਆ ਹੋਵੇ, ਤੁਸੀਂ ਚਿੰਤਾ ਨਾ ਕਰੋ। ਮੈਂ ਹੁਣੇ ਉਹਦੇ ਘਰ ਜਾ ਰਿਹਾ ਤੇ ਵੇਖਦਾ ਹਾਂ ਕਿ ਕੀ ਗੱਲ ਹੈ, ਉਹ ਤੁਹਾਡਾ ਫੋਨ ਕਿਉਂ ਨਹੀਂ ਚੱਕ ਰਹੀ। ਕੁਝ ਸਮੇਂ ਬਾਅਦ ਵਿਚੋਲੇ ਦਾ ਫੋਨ ਵੀ ਬੰਦ ਹੋ ਜਾਂਦਾ ਹੈ ਤੇ ਜਦੋਂ ਰਾਜਵੀਰ ਵਿਚੋਲੇ ਦੇ ਫੋਨ 'ਤੇ ਫੋਨ ਕਰਦਾ ਹੈ ਤਾਂ ਉਹਦਾ ਫੋਨ ਬੰਦ ਆਉਂਦਾ ਵੇਖ ਕੇ ਰਾਜਵੀਰ ਹੋਰ ਵੀ ਡਰ ਜਾਂਦਾ ਹੈ। ਉਹ ਆਪਣੀ ਮਾਂ ਨੂੰ ਪੁੱਛ ਕੇ ਆਪਣੀ ਪੇ ਪਤਨੀ ਦੇ ਪੇਕੇ ਘਰ ਜਾਂਦਾ ਹੈ। ਰਸਤੇ ਵਿੱਚ ਰਾਜਵੀਰ ਦੇ ਮਨ ਵਿੱਚ ਬਹੁਤ ਸਾਰੀਆਂ ਗੱਲਾਂ ਚੱਲ ਰਹੀਆਂ ਸਨ। ਉਹ ਵੱਖ-ਵੱਖ ਤਰ੍ਹਾਂ ਨਾਲ ਸੋਚ ਰਿਹਾ ਸੀ ਕਿ ਕੀ ਕਾਰਨ ਹੋ ਸਕਦਾ ਕਿ ਮੇਰੀ ਪਤਨੀ ਮੇਰੇ ਨਾਲ ਗੱਲ ਨਹੀਂ ਕਰ ਰਹੀ। ਕੀ ਮੈਂ ਕੋਈ ਗਲਤੀ ਕਰ ਦਿੱਤੀ ਜੋ ਮੈਨੂੰ ਨਹੀਂ ਕਰਨੀ ਚਾਹੀਦੀ ਸੀ? ਇਹ ਸੋਚ ਕੇ ਜਿਵੇਂ ਹੀ ਉਹ ਘਰ ਪਹੁੰਚਦਾ ਹੈ ਤੇ ਘਰ ਦਾ ਦਰਵਾਜ਼ਾ ਖੜਕਾਉਂਦਾ ਹੈ, ਉਸ ਦੀ ਪਤਨੀ ਦਰਵਾਜ਼ਾ ਖੋਲ੍ਹਦੀ ਹੈ। ਜਿਵੇਂ ਹੀ ਪਤਨੀ ਰਾਜਵੀਰ ਨੂੰ ਘਰ ਦੇ ਸਾਹਮਣੇ ਵੇਖਦੀ ਹੈ ਤਾਂ ਉਹ ਤੁਰੰਤ ਗੁੱਸੇ ਵਿੱਚ ਆ ਜਾਂਦੀ ਹੈ। ਉਹ ਉੱਥੇ ਹੀ ਦਰਵਾਜ਼ਾ ਖੁੱਲ੍ਹਾ ਛੱਡ ਕੇ ਘਰ ਦੇ ਅੰਦਰ ਚਲੀ ਜਾਂਦੀ ਹੈ। ਰਾਜਵੀਰ ਘਰ ਦੇ ਅੰਦਰ ਆਉਂਦਾ ਤੇ ਪਹਿਲਾਂ ਉਸਦੇ ਘਰਦਿਆਂ ਨੂੰ ਬੁਲਾਉਂਦਾ, ਉਹਨਾਂ ਨੂੰ ਮਿਲਦਾ, ਫਿਰ ਆਪਣੀ ਪਤਨੀ ਕਮਲ ਨੂੰ ਪੁੱਛਦਾ ਹੈ ਕਿ ਕੀ ਹੋ ਗਿਆ, ਤੁਸੀਂ ਮੇਰਾ ਫੋਨ ਕਿਉਂ ਨਹੀਂ ਚੱਕ ਰਹੇ? ਮੈਂ ਵਿਚੋਲੇ ਨੂੰ ਵੀ ਭੇਜਿਆ ਸੀ, ਪਰ ਹੁਣ ਉਹਦਾ ਫੋਨ ਵੀ ਬੰਦ ਆ ਰਿਹਾ। ਮੈਂ ਉਹਦੇ ਨਾਲ ਵੀ ਕੰਟੈਕਟ ਨਹੀਂ ਕਰ ਸਕਿਆ। ਉਸ ਤੋਂ ਬਾਅਦ ਕਮਲ ਰਾਜਵੀਰ ਨੂੰ ਕਹਿੰਦੀ ਹੈ ਕਿ ਦੇਖ ਰਾਜਵੀਰ, ਤੇਰੀ ਤੇ ਮੇਰੀ ਉਮਰ ਵਿੱਚ ਬਹੁਤ ਫਰਕ ਹੈ। ਮੈਂ ਤੇਰੇ ਨਾਲ ਆਪਣੀ ਜ਼ਿੰਦਗੀ ਨਹੀਂ ਬਿਤਾ ਸਕਦੀ। ਇਹ ਸੁਣ ਕੇ ਰਾਜਵੀਰ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ। ਉਹ ਕਹਿਣ ਲੱਗਦਾ ਹੈ ਕਿ ਕਮਲ, ਜੇ ਇਹ ਗੱਲ ਸੀ ਤਾਂ ਇਹ ਤਾਂ ਵਿਆਹ ਤੋਂ ਪਹਿਲਾਂ ਸੋਚਣਾ ਸੀ ਤੂੰ। ਆਪਣਾ ਵਿਆਹ ਦੋ ਮਹੀਨੇ ਬਾਅਦ ਹੋਇਆ, ਤੂੰ ਮੈਨੂੰ ਪਹਿਲਾਂ ਦੱਸ ਦਿੰਦੀ। ਉਸ ਸਮੇਂ ਮੈਂ ਇਹ ਸਭ ਕੁਝ ਆਪਣੇ ਪਿਤਾ ਦੀ ਇੱਜ਼ਤ ਬਚਾਉਣ ਲਈ ਕੀਤਾ ਸੀ। ਮੈਂ ਤੁਹਾਡੇ ਨਾਲ ਜ਼ਿੰਦਗੀ ਕਿਵੇਂ ਬਿਤਾ ਸਕਦੀ ਹਾਂ? ਉਸਦੀ ਪਤਨੀ ਨੇ ਜਵਾਬ ਦਿੱਤਾ, ਕਿਉਂਕਿ ਤੁਸੀਂ ਤਾਂ ਹੁਣ ਬਹੁਤ ਬੁੱਢੇ ਹੋ ਤੇ ਮੈਂ ਛੋਟੀ ਜਿਹੀ ਹਾਂ, ਇਸ ਲਈ ਅਸੀਂ ਇਕੱਠੇ ਨਹੀਂ ਰਹਿ ਸਕਦੇ। ਮੈਂ ਤੁਹਾਡੇ ਤੋਂ ਤਲਾਕ ਚਾਹੁੰਦੀ ਹਾਂ। ਇਹ ਸੁਣ ਕੇ ਤਾਂ ਰਾਜਵੀਰ ਹੋਰ ਵੀ ਹੈਰਾਨ ਹੋ ਜਾਂਦਾ ਹੈ। ਉਹ ਉੱਥੇ ਬੈਠੇ ਕਮਲ ਦੇ ਮਾਂ-ਪਿਓ ਨੂੰ ਕਹਿੰਦਾ ਹੈ ਕਿ ਤੁਸੀਂ ਦੇਖੋ ਕਿਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ। ਜੇ ਮੈਂ ਕੋਈ ਗਲਤੀ ਕੀਤੀ ਹੈ ਤਾਂ ਮੈਨੂੰ ਇਸ ਬਾਰੇ ਦੱਸੋ, ਮੈਂ ਆਪਣੀ ਗਲਤੀ ਸੁਧਾਰ ਲਵਾਂਗਾ, ਪਰ ਉਸਨੂੰ ਕਹੋ ਕਿ ਉਹ ਅਜਿਹਾ ਨਾ ਕਰੇ। ਸਾਡੇ ਕੋਲ ਬਹੁਤ ਜ਼ਮੀਨ ਹੈ, ਕਿਸੇ ਪ੍ਰਕਾਰ ਦੀ ਕੋਈ ਸਮੱਸਿਆ ਨਹੀਂ ਆਵੇਗੀ। ਤੁਸੀਂ ਆਪਣੀ ਧੀ ਨੂੰ ਮਨਾਓ ਤੇ ਮੇਰੇ ਨਾਲ ਭੇਜ ਦਿਓ। ਇਹ ਸੁਣ ਕੇ ਕੁੜੀ ਦਾ ਪਰਿਵਾਰ ਕਹਿੰਦਾ ਹੈ ਕਿ ਪੁੱਤ, ਅਸੀਂ ਹੁਣ ਕੀ ਕਰ ਸਕਦੇ ਹਾਂ, ਜਦੋਂ ਕਮਲ ਨੇ ਆਪਣਾ ਮਨ ਬਣਾ ਲਿਆ ਹੈ, ਉਹ ਜੋ ਚਾਹਵੇਗੀ ਉਸੇ ਤਰ੍ਹਾਂ ਹੋਵੇਗਾ, ਅਸੀਂ ਕੁਝ ਨਹੀਂ ਕਰ ਸਕਦੇ।
ਉਸ ਤੋਂ ਬਾਅਦ ਰਾਜਵੀਰ ਆਪਣੀ ਪਤਨੀ ਨੂੰ ਮਨਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਉਹਦੀ ਇੱਕ ਗੱਲ ਵੀ ਨਹੀਂ ਸੁਣਦੀ ਤੇ ਅੰਤ ਵਿੱਚ ਕਹਿੰਦੀ ਹੈ, ਮੈਂ ਤੁਹਾਡੇ ਤੋਂ ਤਲਾਕ ਚਾਹੁੰਦੀ ਹਾਂ ਤੇ ਤਲਾਕ ਦੇ ਬਦਲੇ ਮੈਨੂੰ ਤੁਹਾਡੀ ਅੱਧੀ ਜ਼ਮੀਨ ਚਾਹੀਦੀ ਹੈ। ਤੁਹਾਨੂੰ ਵੀਹ ਕਿੱਲੇ ਜ਼ਮੀਨ ਮੇਰੇ ਨਾਂ ਕਰਵਾਉਣੀ ਪਵੇਗੀ। ਇਹ ਸੁਣ ਕੇ ਤਾਂ ਰਾਜਵੀਰ ਹੋਰ ਵੀ ਹੈਰਾਨ ਹੋ ਜਾਂਦਾ ਹੈ ਤੇ ਕਹਿਣ ਲੱਗਦਾ ਹੈ, ਸਾਡੇ ਵਿਆਹ ਨੂੰ ਅਜੇ ਪੰਜ ਦਿਨ ਹੋਏ ਨੇ ਤੇ ਤੂੰ ਇਸ ਤਰ੍ਹਾਂ ਕਿਵੇਂ ਕਰ ਸਕਦੀ ਹੈ? ਇਸ ਤੋਂ ਇਲਾਵਾ ਤੂੰ ਮੇਰੀ ਅੱਧੀ ਜ਼ਮੀਨ ਵੀ ਮੰਗ ਰਹੀ ਹੈ। ਕਮਲ ਕਹਿੰਦੀ ਹੈ ਕਿ ਮੇਰੀ ਪੂਰੀ ਜ਼ਿੰਦਗੀ ਮੇਰੇ ਅੱਗੇ ਪਈ ਹੈ, ਮੈਨੂੰ ਇਸ ਜ਼ਿੰਦਗੀ ਨੂੰ ਬਿਤਾਉਣ ਲਈ ਕੁਝ ਤਾਂ ਸਹਾਰਾ ਚਾਹੀਦਾ ਹੈ। ਤੁਸੀਂ ਤਾਂ ਮੇਰੀ ਜ਼ਿੰਦਗੀ ਬਰਬਾਦ ਕਰਕੇ ਰੱਖ ਦਿੱਤੀ, ਇਸ ਲਈ ਤੁਹਾਡੀ ਜ਼ਮੀਨ ਵੇਚ ਕੇ ਜੋ ਪੈਸਾ ਮਿਲੇਗਾ ਉਸ ਨਾਲ ਮੈਂ ਆਪਣੀ ਅੱਗੇ ਦੀ ਜ਼ਿੰਦਗੀ ਚਲਾਵਾਂਗੀ। ਇਸੇ ਲਈ ਮੈਨੂੰ ਤੁਹਾਡੀ ਜ਼ਮੀਨ ਦੀ ਲੋੜ ਹੈ। ਜੇ ਤੁਸੀਂ ਆਰਾਮ ਨਾਲ ਜ਼ਮੀਨ ਨਾਮ ਕਰਵਾ ਦਿਓਗੇ ਤਾਂ ਠੀਕ ਆ, ਨਹੀਂ ਤਾਂ ਸਾਡੇ ਕੋਲ ਹੋਰ ਵੀ ਤਰੀਕੇ ਨੇ, ਅਸੀਂ ਤੁਹਾਡੇ 'ਤੇ ਕੇਸ ਕਰ ਦਿਆਂਗੇ। ਇਹ ਸੁਣ ਕੇ ਰਾਜਵੀਰ ਦਾ ਦਿਮਾਗ ਚੱਲਣ ਲੱਗਦਾ ਹੈ। ਹੁਣ ਉਸ ਨੂੰ ਸਮਝ ਆ ਜਾਂਦੀ ਹੈ ਕਿ ਮੇਰੀ ਘਰਵਾਲੀ ਨੇ ਸਿਰਫ ਜ਼ਮੀਨ ਦੇ ਲਾਲਚ ਵਿੱਚ ਹੀ ਮੇਰੇ ਨਾਲ ਵਿਆਹ ਕਰਵਾਇਆ ਸੀ, ਇਸ ਤੋਂ ਵੱਧ ਕੁਝ ਵੀ ਨਹੀਂ। ਸਾਰੀ ਸੱਚਾਈ ਉਸ ਦੇ ਸਾਹਮਣੇ ਆ ਜਾਂਦੀ ਹੈ। ਰਾਜਵੀਰ ਉਸ ਨੂੰ ਉੱਥੇ ਹੀ ਮਨ੍ਹਾ ਕਰ ਦਿੰਦਾ ਹੈ ਤੇ ਕਹਿੰਦਾ ਹੈ ਕਿ ਮੈਂ ਤੈਨੂੰ ਜ਼ਮੀਨ ਨਹੀਂ ਦੇਵਾਂਗਾ, ਭਾਵੇਂ ਤੂੰ ਕੇਸ ਕਰ ਜਾਂ ਕੁਝ ਹੋਰ। ਇਹ ਕਹਿ ਕੇ ਉਹ ਉੱਥੋਂ ਚਲਾ ਜਾਂਦਾ ਹੈ ਤੇ ਆਪਣੀ ਮਾਂ ਕੋਲ ਘਰ ਆ ਜਾਂਦਾ ਹੈ। ਮਾਂ ਉਹਨੂੰ ਪੁੱਛਣ ਲੱਗਦੀ ਹੈ ਕਿ ਕੀ ਗੱਲ ਹੋਈ, ਨੂੰਹ ਕਿਉਂ ਨਹੀਂ ਆਈ ਤੇਰੇ ਨਾਲ? ਰਾਜਵੀਰ ਆਪਣੀ ਮਾਂ ਨੂੰ ਸਾਰੀ ਕਹਾਣੀ ਦੱਸਦਾ ਹੈ ਤੇ ਕਹਿੰਦਾ ਹੈ, ਮਾਂ, ਮੈਨੂੰ ਤਾਂ ਲੱਗਦਾ ਕਿ ਉਹ ਪੈਸੇ ਦੇ ਲਾਲਚੀ ਨੇ, ਇਸੇ ਲਈ ਉਹਨਾਂ ਨੇ ਆਪਣੀ ਧੀ ਦਾ ਵਿਆਹ ਮੇਰੇ ਨਾਲ ਕਰਵਾ ਦਿੱਤਾ ਤਾਂ ਜੋ ਬਾਅਦ ਵਿੱਚ ਉਹ ਮੈਨੂੰ ਤਲਾਕ ਦੇ ਸਕੇ ਤੇ ਮੇਰੀ ਜ਼ਮੀਨ 'ਤੇ ਕਬਜ਼ਾ ਕਰ ਸਕੇ। ਰਾਜਵੀਰ ਦੀ ਮਾਂ ਨੂੰ ਵੀ ਇਹੀ ਲੱਗਦਾ ਹੈ ਕਿ ਹਾਂ ਪੁੱਤ, ਇਸੇ ਤਰ੍ਹਾਂ ਹੀ ਹੋਵੇਗਾ, ਕਿਉਂਕਿ ਕਮਲ ਦਾ ਵਿਵਹਾਰ ਬਹੁਤ ਹੀ ਜ਼ਿਆਦਾ ਚੰਗਾ ਸੀ, ਜਿਵੇਂ ਉਹ ਸਭ ਕੁਝ ਪਹਿਲਾਂ ਹੀ ਸੋਚ ਸਮਝ ਕੇ ਅਤੇ ਸਿੱਖ ਕੇ ਆਈ ਹੋਵੇ। ਉਹ ਕਹਿੰਦੀ ਹੈ ਕਿ ਪੁੱਤ, ਸਾਡੇ ਨਾਲ ਤਾਂ ਧੋਖਾ ਹੋ ਗਿਆ। ਰਾਜਵੀਰ ਆਪਣੀ ਮਾਂ ਨੂੰ ਕਹਿੰਦਾ ਹੈ, ਧੋਖਾ ਤਾਂ ਹੋਇਆ, ਪਰ ਇਸ ਵੇਲੇ ਸਾਡੀ ਕੋਈ ਗੱਲ ਵੀ ਨਹੀਂ ਸੁਣੇਗਾ, ਕਿਉਂਕਿ ਕਾਨੂੰਨ ਵੀ ਜ਼ਿਆਦਾਤਰ ਕੁੜੀਆਂ ਦੀ ਗੱਲ ਹੀ ਸੁਣਦਾ ਹੈ। ਉਹ ਕੁੜੀਆਂ ਨੂੰ ਬੇਵਸ ਤੇ ਕਮਜ਼ੋਰ ਸਮਝਦਾ ਹੈ। ਇਸ ਤੋਂ ਬਾਅਦ ਮਾਂ ਕਹਿੰਦੀ ਹੈ ਕਿ ਹਾਂ ਪੁੱਤ, ਤੂੰ ਸਹੀ ਹੈ, ਪਰ ਫਿਰ ਵੀ ਅਸੀਂ ਦੇਖਾਂਗੇ, ਜੋ ਅਸੀਂ ਕਰ ਸਕਦੇ ਹਾਂ ਉਹ ਕਰਾਂਗੇ, ਦੇਖਦੇ ਹਾਂ ਕੀ ਹੁੰਦਾ ਹੈ। ਹੌਲੀ-ਹੌਲੀ ਦਸ ਤੋਂ ਪੰਦਰਾਂ ਦਿਨ ਬੀਤ ਜਾਂਦੇ ਨੇ। ਦਸ ਪੰਦਰਾਂ ਦਿਨ ਤੋਂ ਬਾਅਦ ਅਚਾਨਕ ਰਾਜਵੀਰ ਦੇ ਘਰ ਤਲਾਕ ਦਾ ਨੋਟਿਸ ਆ ਜਾਂਦਾ ਹੈ, ਜਿਹਨੂੰ ਵੇਖ ਕੇ ਉਹ ਪੂਰੀ ਤਰ੍ਹਾਂ ਪਰੇਸ਼ਾਨ ਹੋ ਜਾਂਦਾ ਹੈ। ਜਦੋਂ ਉਹ ਆਪਣੀ ਮਾਂ ਨੂੰ ਇਹਦੇ ਬਾਰੇ ਦੱਸਦਾ ਹੈ ਤਾਂ ਉਸਦੀ ਮਾਂ ਵੀ ਫਿਕਰਮੰਦ ਹੋ ਜਾਂਦੀ ਹੈ ਤੇ ਸੋਚਦੀ ਹੈ, ਪੁੱਤ, ਜੇ ਸੱਚੀਂ ਅਜਿਹਾ ਹੋ ਗਿਆ ਤਾਂ ਉਹ ਸੱਚਮੁੱਚ ਆਪਣੀ ਅੱਧੀ ਜ਼ਮੀਨ ਖੋਹ ਲੈਣਗੇ।
ਹੁਣ ਆਪਾਂ ਕੀ ਕਰਨਾ? ਉਸ ਦੀ ਮਾਂ ਵੀ ਵਾਰ-ਵਾਰ ਵਿਚੋਲੇ ਨੂੰ ਸੰਪਰਕ ਕਰਨ ਦੀ ਕੋਸ਼ਿਸ਼ ਕਰਦੀ ਹੈ, ਪਰ ਵਿਚੋਲੇ ਨੂੰ ਵੀ ਕੁੜੀ ਦੇ ਪਰਿਵਾਰ ਵਾਲਿਆਂ ਨੇ ਧੋਖਾ ਦਿੱਤਾ ਸੀ। ਜਦੋਂ ਮਾਂ ਪੁੱਤ ਦੋਨੋਂ ਵਿਚੋਲੇ ਕੋਲ ਜਾਂਦੇ ਨੇ ਤੇ ਉਹਦੇ ਨਾਲ ਗੱਲ ਕਰਦੇ ਨੇ ਤਾਂ ਉਹ ਕਹਿੰਦਾ ਹੈ ਕਿ ਮੈਨੂੰ ਨਹੀਂ ਪਤਾ ਸੀ ਕਿ ਕੁੜੀ ਇਸ ਤਰ੍ਹਾਂ ਦੀ ਹੈ। ਮੈਂ ਇਸ ਬਾਰੇ ਜ਼ਿਆਦਾ ਨਹੀਂ ਜਾਣਦਾ ਸੀ। ਮੈਨੂੰ ਤਾਂ ਸਿਰਫ ਇਹੀ ਪਤਾ ਲੱਗਿਆ ਸੀ ਕਿ ਬਹੁਤ ਚੰਗੇ ਲੋਕ ਨੇ, ਇਸੇ ਲਈ ਮੈਂ ਤੁਹਾਡੇ ਨਾਲ ਇਸ ਰਿਸ਼ਤੇ ਦੀ ਗੱਲ ਕੀਤੀ ਸੀ। ਹੁਣ ਰਾਜਵੀਰ ਨੂੰ ਵੀ ਸਮਝ ਆ ਜਾਂਦੀ ਹੈ ਕਿ ਵਿਚੋਲੇ ਦੀ ਇਹਦੇ ਵਿੱਚ ਕੋਈ ਗਲਤੀ ਨਹੀਂ ਆ। ਉਹ ਆਪਣੀ ਪਤਨੀ ਦੇ ਖਿਲਾਫ ਕੇਸ ਲੜਨ ਦਾ ਫੈਸਲਾ ਕਰਦਾ ਹੈ। ਉਹ ਸਭ ਕੁਝ ਇਸ ਤਰ੍ਹਾਂ ਕਰਨਾ ਚਾਹੁੰਦਾ ਸੀ ਕਿ ਉਹਦੀ ਪਤਨੀ ਨੂੰ ਪੈਸੇ ਵੀ ਨਾ ਦੇਣੇ ਪੈਣ ਤੇ ਉਹਦੀ ਸੱਚਾਈ ਵੀ ਸਾਰਿਆਂ ਦੇ ਸਾਹਮਣੇ ਆ ਜਾਵੇ। ਹੁਣ ਤੱਕ ਰਾਜਵੀਰ ਇਹ ਤਾਂ ਸਮਝ ਗਿਆ ਸੀ ਕਿ ਅਸਲ ਵਿੱਚ ਇਹ ਲਾਲਚ ਦਾ ਮਾਮਲਾ ਹੈ, ਇਸ ਲਈ ਉਸ ਦੀ ਪਤਨੀ ਅਜਿਹਾ ਕਰ ਰਹੀ ਹੈ। ਰਾਜਵੀਰ ਕੋਲ ਆਪਣੀ ਪਤਨੀ ਦੀਆਂ ਫੋਟੋਆਂ ਤੇ ਵੀਡੀਓ ਸਨ, ਇਸੇ ਲਈ ਉਹ ਇਸ ਨੂੰ ਨਾਲ ਲੈ ਕੇ ਉਹਦੇ ਬਾਰੇ ਜਾਂਚ ਕਰਨੀ ਸ਼ੁਰੂ ਕਰ ਦਿੰਦਾ ਹੈ ਕਿ ਇਹ ਲੋਕ ਕਿੱਥੋਂ ਦੇ ਨੇ ਤੇ ਉਹ ਕਿਸ ਤਰ੍ਹਾਂ ਦਾ ਕੰਮ ਕਰਦੇ ਨੇ। ਇਹਦੀ ਜਾਂਚ ਕਰਦੇ ਹੋਏ ਉਸ ਨੂੰ ਇੱਕ ਬਹੁਤ ਵੱਡੀ ਗੱਲ ਪਤਾ ਲੱਗਦੀ ਆ। ਉਸ ਨੂੰ ਇਹ ਪਤਾ ਲੱਗਦਾ ਕਿ ਉਹਦੀ ਪਤਨੀ ਕਮਲ ਦਾ ਇਹ ਪਹਿਲਾ ਵਿਆਹ ਨਹੀਂ ਸੀ। ਉਹ ਪਹਿਲਾਂ ਵੀ ਤਿੰਨ ਵਿਆਹ ਕਰਵਾ ਚੁੱਕੀ ਹੈ ਅਤੇ ਉਹਦੇ ਨਾਲ ਤਾਂ ਇਸ ਦਾ ਚੌਥਾ ਵਿਆਹ ਹੈ।
ਜਿਸ ਪਿੰਡ ਤੋਂ ਉਸਨੂੰ ਇਹ ਪਤਾ ਲੱਗਦਾ ਹੈ, ਉਹ ਲਗਭਗ ਸੌ ਕਿਲੋਮੀਟਰ ਦੂਰ ਸੀ। ਇਸ ਕੁੜੀ ਦਾ ਜਨਮ ਉੱਥੇ ਹੋਇਆ ਸੀ। ਕਮਲ ਦੇ ਮਾਂ-ਪਿਓ ਆਪਣੀ ਧੀ ਨੂੰ ਲੈ ਕੇ ਸ਼ਹਿਰ ਵਿੱਚ ਰਹਿਣ ਲੱਗਦੇ ਨੇ ਤੇ ਉੱਥੇ ਉਸਦਾ ਵਿਆਹ ਕਰਵਾ ਦਿੰਦੇ ਨੇ। ਜੋ ਵੀ ਮਿਲਦਾ ਲੈ ਲੈਂਦੇ ਨੇ ਤੇ ਮੁੰਡੇ ਨੂੰ ਛੱਡ ਦਿੰਦੇ ਨੇ। ਉਹਨੇ ਆਪਣੇ ਪਿਛਲੇ ਤਿੰਨ ਪਤੀਆਂ ਨਾਲ ਇਹੀ ਸਭ ਕੁਝ ਕੀਤਾ ਸੀ। ਉਹਨੇ ਉਹਨਾਂ ਨਾਲ ਪੰਚਾਇਤ ਵਿੱਚ ਹੀ ਫੈਸਲਾ ਕਰ ਲਿਆ ਸੀ। ਇਹਦਾ ਮਤਲਬ ਇਹ ਸੀ ਕਿ ਮਾਮਲਾ ਅਜੇ ਤੱਕ ਅਦਾਲਤ ਵਿੱਚ ਪਹੁੰਚਿਆ ਹੀ ਨਹੀਂ ਸੀ। ਪਰ ਇੱਥੇ ਰਾਜਵੀਰ ਕੋਲ ਤਾਂ ਬਹੁਤ ਜ਼ਮੀਨ ਸੀ, ਇਸ ਲਈ ਜ਼ਮੀਨ ਦਾ ਲਾਲਚ ਉਸਨੂੰ ਅਦਾਲਤ ਵਿੱਚ ਲੈ ਗਿਆ। ਪਰ ਜਿਵੇਂ ਹੀ ਰਾਜਵੀਰ ਨੂੰ ਇਹਨਾਂ ਸਾਰੀਆਂ ਗੱਲਾਂ ਬਾਰੇ ਪਤਾ ਲੱਗਦਾ ਹੈ, ਉਸ ਦੇ ਵਿਰੁੱਧ ਸਬੂਤ ਇਕੱਠੇ ਕਰਨੇ ਸ਼ੁਰੂ ਕਰ ਦਿੰਦਾ ਹੈ। ਉਹਨੇ ਆਪਣੇ ਤਿੰਨੇ ਪਤੀਆਂ ਤੋਂ ਜਿੰਨਾ ਕੁਝ ਮਿਲਿਆ ਲੈ ਕੇ ਤਲਾਕ ਲੈ ਲਿਆ ਸੀ ਅਤੇ ਵੱਧ ਵਿੱਚ ਕੁਝ ਪੈਸੇ ਲੈ ਦੇ ਕੇ ਫੈਸਲਾ ਕਰ ਲਿਆ ਸੀ। ਜਿਵੇਂ ਹੀ ਉਹ ਉਹਨਾਂ ਨਾਲ ਜਾ ਕੇ ਗੱਲ ਕਰਦਾ ਹੈ ਤਾਂ ਉਸਨੂੰ ਇਹ ਪਤਾ ਲੱਗਦਾ ਹੈ ਕਿ ਉਹਨਾਂ ਨਾਲ ਵੀ ਇਹੀ ਕੁਝ ਹੋਇਆ ਸੀ। ਵਿਆਹ ਤੋਂ ਬਾਅਦ ਜਦੋਂ ਕੁੜੀ ਆਪਣੇ ਘਰ ਗਈ। ਉਸ ਤੋਂ ਬਾਅਦ ਉਹ ਕਦੇ ਵਾਪਸ ਹੀ ਨਹੀਂ ਆਈ। ਜਦੋਂ ਉਹ ਲੋਕ ਉਸਨੂੰ ਲੈਣ ਗਏ ਤਾਂ ਕੋਈ ਨਾ ਕੋਈ ਬਹਾਨਾ ਬਣਾ ਕੇ ਉਹਨਾਂ ਨੇ ਜਾਣ ਤੋਂ ਇਨਕਾਰ ਕਰ ਦਿੱਤਾ ਅਤੇ ਉਹਨਾਂ ਤੋਂ ਅਲੱਗ ਹੋ ਗਈ। ਇਸ ਤੋਂ ਇਲਾਵਾ ਰਾਜਵੀਰ ਉਹਨਾਂ ਨੂੰ ਆਪਣੇ ਬਾਰੇ ਦੱਸਦਾ ਹੈ। ਉਹ ਤਿੰਨਾਂ ਨੂੰ ਕਹਿੰਦਾ ਹੈ ਕਿ ਇਹ ਲੋਕ ਮੇਰੇ ਨਾਲ ਵੀ ਇਸੇ ਤਰ੍ਹਾਂ ਕਰ ਰਹੇ ਨੇ। ਤੁਸੀਂ ਲੋਕਾਂ ਨੇ ਤਾਂ ਥੋੜ੍ਹੇ ਜਿਹੇ ਪੈਸੇ ਦੇ ਕੇ ਆਪਣਾ ਫੈਸਲਾ ਲੈ ਲਿਆ ਸੀ, ਪਰ ਮੇਰੇ ਕੋਲੇ ਤਾਂ ਜੱਦੀ ਜ਼ਮੀਨ ਹੈ ਜਿਸ ਵਿੱਚੋਂ ਇਹ ਵੀਹ ਕਿੱਲੇ ਮੰਗ ਰਹੀ ਹੈ। ਇਹ ਸੁਣ ਕੇ ਉਹਨਾਂ ਨੂੰ ਰਾਜਵੀਰ 'ਤੇ ਤਰਸ ਆਉਣ ਲੱਗਦਾ ਹੈ।
ਕਿਉਂਕਿ ਉਹ ਸਾਰੇ ਵੀ ਇਸੇ ਦਰਦ ਵਿੱਚੋਂ ਲੰਘ ਚੁੱਕੇ ਸੀ। ਜਦੋਂ ਕਿਸੇ ਵਿਅਕਤੀ ਨਾਲ ਇਹ ਹੁੰਦਾ ਤਾਂ ਕੀ ਬੀਤਦੀ ਆ, ਉਹ ਚੰਗੀ ਤਰ੍ਹਾਂ ਜਾਣਦੇ ਸੀ। ਰਾਜਵੀਰ ਉਹਨਾਂ ਨੂੰ ਕਹਿਣ ਲੱਗਦਾ ਹੈ ਕਿ ਮੈਂ ਤੁਹਾਡੇ ਤੋਂ ਬਹੁਤਾ ਕੁਝ ਤਾਂ ਨਹੀਂ ਚਾਹੁੰਦਾ, ਬਸ ਸਿਰਫ ਤੁਸੀਂ ਅਦਾਲਤ ਵਿੱਚ ਮੇਰੇ ਪੱਖ ਵਿੱਚ ਗਵਾਹੀ ਦੇ ਦਿਓ ਤੇ ਜੱਜ ਨੂੰ ਦੱਸਿਓ ਕਿ ਸਾਡੇ ਨਾਲ ਵੀ ਇਹੀ ਕੁਝ ਹੋਇਆ, ਇਹ ਲੋਕ ਇਹੀ ਕਰਦੇ ਨੇ। ਉਹ ਇਸ ਲਈ ਤਿਆਰ ਹੋ ਜਾਂਦੇ ਨੇ ਤੇ ਜਿਵੇਂ ਹੀ ਕੇਸ ਅਦਾਲਤ ਵਿੱਚ ਜਾਂਦਾ ਹੈ, ਜੱਜ ਆਪਣੀ ਕੁਰਸੀ ਤੇ ਬੈਠਾ ਹੋਇਆ ਸੀ। ਕਮਲ ਇੱਕ ਪਾਸੇ ਖੜ੍ਹੀ ਸੀ ਤੇ ਦੂਜੇ ਪਾਸੇ ਰਾਜਵੀਰ ਖੜ੍ਹਾ ਸੀ। ਫਿਰ ਜੱਜ ਸਾਹਿਬਾਨ ਕਮਲ ਨੂੰ ਪੁੱਛਦੇ ਨੇ ਕਿ ਦੱਸੋ, ਤੁਸੀਂ ਉਹਦੇ ਨਾਲ ਨਹੀਂ ਰਹਿਣਾ ਚਾਹੁੰਦੇ? ਤਾਂ ਉਹ ਕਹਿੰਦੀ ਹੈ ਕਿ ਸਰ, ਉਸਦੀ ਤੇ ਮੇਰੀ ਉਮਰ ਵੇਖੋ, ਇਹ ਮੇਰੇ ਤੋਂ ਉਮਰ ਵਿੱਚ ਬਹੁਤ ਵੱਡੇ ਨੇ, ਮੈਂ ਇਹਨਾਂ ਨਾਲ ਨਹੀਂ ਰਹਿ ਸਕਦੀ। ਮੈਂ ਉਹਨਾਂ ਤੋਂ ਤਲਾਕ ਚਾਹੁੰਦੀ ਹਾਂ ਅਤੇ ਤਲਾਕ ਦੇ ਬਦਲੇ ਮੈਨੂੰ ਵੀਹ ਕਿੱਲੇ ਜ਼ਮੀਨ ਚਾਹੀਦੀ ਹੈ। ਇਹ ਗੱਲ ਜੱਜ ਸਾਹਿਬ ਨੂੰ ਵੀ ਥੋੜ੍ਹੀ ਅਜੀਬ ਜਿਹੀ ਲੱਗਦੀ ਹੈ, ਪਰ ਫਿਰ ਉਹ ਵੀ ਇਸ ਗੱਲ ਨੂੰ ਚੁੱਪਚਾਪ ਸੁਣ ਲੈਂਦੇ ਨੇ। ਇਸ ਤੋਂ ਬਾਅਦ ਉਹ ਰਾਜਵੀਰ ਨੂੰ ਪੁੱਛਦੇ ਨੇ ਕਿ ਤੁਸੀਂ ਦੱਸੋ, ਤੁਸੀਂ ਆਪਣੇ ਬਚਾਅ ਵਿੱਚ ਕੀ ਕਹਿਣਾ ਚਾਹੁੰਦੇ ਹੋ? ਰਾਜਵੀਰ ਜੱਜ ਸਾਹਿਬ ਦੇ ਸਾਹਮਣੇ ਹੱਥ ਜੋੜਦਾ ਹੈ ਤੇ ਕਹਿੰਦਾ ਹੈ, ਜੱਜ ਸਾਹਿਬ, ਮੇਰੇ ਕੋਲ ਕੁਝ ਅਜਿਹੇ ਸਬੂਤ ਨੇ ਜੋ ਕਿ ਇਹਨਾਂ ਦੀ ਸੱਚਾਈ ਸਭ ਦੇ ਸਾਹਮਣੇ ਲਿਆ ਕੇ ਰੱਖ ਦੇਣਗੇ। ਤੁਹਾਡੀ ਆਗਿਆ ਨਾਲ ਮੈਂ ਉਹਨਾਂ ਲੋਕਾਂ ਨੂੰ ਇੱਥੇ ਬੁਲਾਉਣਾ ਚਾਹੁੰਦਾ ਹਾਂ। ਇਹੀ ਸੁਣ ਕੇ ਕਮਲ ਕੁਝ ਦੇਰ ਪਰੇਸ਼ਾਨ ਹੁੰਦੀ ਹੈ। ਫਿਰ ਉਹ ਸੋਚਦੀ ਹੈ ਕਿ ਇਹ ਕੀ ਕਰ ਸਕਦਾ, ਇਹਨੂੰ ਕਿਹੜਾ ਮੇਰੀ ਕਿਸੇ ਪੁਰਾਣੀ ਗੱਲ ਦਾ ਪਤਾ ਗਾ। ਜੱਜ ਸਾਹਿਬ ਰਾਜਵੀਰ ਦੀ ਬੇਨਤੀ ਸੁਣਦੇ ਨੇ ਤੇ ਕਹਿੰਦੇ ਨੇ, ਠੀਕ ਹੈ, ਤੁਸੀਂ ਆਪਣਾ ਪੱਖ ਰੱਖ ਸਕਦੇ ਹੋ, ਤੁਸੀਂ ਜਿਸ ਨੂੰ ਵੀ ਬੁਲਾਉਣਾ ਬੁਲਾ ਸਕਦੇ ਹੋ। ਇਸ ਤੋਂ ਬਾਅਦ ਰਾਜਵੀਰ ਕਮਲ ਦੇ ਪਿਛਲੇ ਪਤੀਆਂ ਨੂੰ ਅਦਾਲਤ ਦੇ ਅੰਦਰ ਲੈ ਆਉਂਦਾ ਹੈ। ਜਿਵੇਂ ਹੀ ਕਮਲ ਆਪਣੇ ਪਿਛਲੇ ਪਤੀਆਂ ਨੂੰ ਉੱਥੇ ਵੇਖਦੀ ਹੈ, ਉਹਦੀਆਂ ਅੱਖਾਂ ਖੁੱਲ੍ਹੀਆਂ ਰਹਿ ਜਾਂਦੀਆਂ ਨੇ, ਕਿਉਂਕਿ ਹੁਣ ਉਸ ਦੀ ਪੂਰੀ ਸੱਚਾਈ ਸਾਰਿਆਂ ਦੇ ਸਾਹਮਣੇ ਆਉਣ ਵਾਲੀ ਸੀ। ਇਸ ਤੋਂ ਬਾਅਦ ਜੱਜ ਸਾਹਿਬ ਉਹਨਾਂ ਨੂੰ ਇੱਕ ਇੱਕ ਕਰਕੇ ਬੁਲਾਉਂਦੇ ਨੇ ਤੇ ਉਹਨਾਂ ਦੇ ਬਿਆਨ ਦਰਜ ਕਰ ਲਏ ਜਾਂਦੇ ਨੇ। ਹਰ ਕੋਈ ਆਪਣੇ ਬਿਆਨ ਦਿੰਦਾ। ਤਿੰਨਾਂ ਦੇ ਬਿਆਨ ਦਰਜ ਹੋਣ ਤੋਂ ਬਾਅਦ ਰਾਜਵੀਰ ਆਉਂਦਾ ਹੈ ਤੇ ਕਹਿੰਦਾ ਹੈ, ਜੱਜ ਸਾਹਿਬ, ਹੁਣ ਤੱਕ ਤਾਂ ਤੁਹਾਡੇ ਸਾਹਮਣੇ ਸਾਰਾ ਮਾਮਲਾ ਸਾਫ਼ ਹੋ ਗਿਆ ਹੋਣਾ, ਪਰ ਫਿਰ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਅਸਲ ਵਿੱਚ ਮੇਰੀ ਪਤਨੀ ਕਮਲ ਦਾ ਕੰਮ ਹੀ ਵੱਖ-ਵੱਖ ਲੋਕਾਂ ਨਾਲ ਵਿਆਹ ਕਰਨਾ, ਵਿਆਹ ਤੋਂ ਬਾਅਦ ਤਲਾਕ ਲੈ ਕੇ ਜੋ ਕੁਝ ਵੀ ਹੱਥ ਲੱਗਦਾ ਉਹ ਲੈ ਜਾਂਦੀ ਹੈ। ਉਸ ਤੋਂ ਬਾਅਦ ਇਹ ਆਪਣਾ ਸ਼ਹਿਰ ਬਦਲ ਲੈਂਦੇ ਨੇ। ਹੁਣ ਰਾਜਵੀਰ ਕੋਲ ਸਾਰੇ ਸਬੂਤ ਸਨ। ਉਹਨਾਂ ਤਿੰਨਾਂ ਨੇ ਆਪਣੇ ਆਪਣੇ ਵਿਆਹ ਦੀਆਂ ਤਸਵੀਰਾਂ ਜੱਜ ਸਾਹਮਣੇ ਪੇਸ਼ ਕੀਤੀਆਂ ਸਨ। ਜਦੋਂ ਜੱਜ ਸਾਹਿਬ ਨੇ ਉਹ ਸਾਰੀਆਂ ਚੀਜ਼ਾਂ ਵੇਖੀਆਂ, ਉਹਨਾਂ ਨੂੰ ਦੇਖਣ ਤੋਂ ਬਾਅਦ ਜੱਜ ਸਾਹਿਬ ਦੇ ਸਾਹਮਣੇ ਸਾਰਾ ਮਾਮਲਾ ਸਾਫ਼ ਹੋ ਗਿਆ।
ਕਿ ਕਮਲ ਅਤੇ ਉਹਦਾ ਪਰਿਵਾਰ ਇਸੇ ਤਰ੍ਹਾਂ ਦੇ ਲੋਕਾਂ ਨਾਲ ਧੋਖਾ ਕਰਦੇ ਨੇ ਤੇ ਫਿਰ ਤਲਾਕ ਦੇ ਬਦਲੇ ਉਹਨਾਂ ਤੋਂ ਵੱਡੀ ਰਕਮ ਲੈ ਆਉਂਦੇ ਨੇ। ਜਦੋਂ ਜੱਜ ਸਾਹਬ ਨੂੰ ਸਾਰਾ ਮਾਮਲਾ ਸਮਝ ਆ ਗਿਆ ਤਾਂ ਉਹਨਾਂ ਨੇ ਆਪਣਾ ਫੈਸਲਾ ਸੁਣਾਇਆ। ਕਮਲ ਅਤੇ ਉਹਦੇ ਪਰਿਵਾਰਕ ਮੈਂਬਰਾਂ ਨੂੰ ਫੜ ਕੇ ਜੇਲ੍ਹ ਵਿੱਚ ਭੇਜ ਦਿੱਤਾ ਜਾਂਦਾ ਹੈ। ਉਹਨਾਂ ਦੇ ਵਿਰੁੱਧ ਕਾਰਵਾਈ ਕੀਤੀ ਜਾਂਦੀ ਹੈ। ਰਾਜਵੀਰ ਅਤੇ ਉਹਨਾਂ ਤਿੰਨਾਂ ਨੂੰ ਬਰੀ ਕਰ ਦਿੱਤਾ ਜਾਂਦਾ ਹੈ। ਰਾਜਵੀਰ ਆਪਣੀ ਮਾਂ ਦੇ ਕੋਲ ਆਉਂਦਾ ਹੈ ਤੇ ਉਸ ਨੂੰ ਇਹ ਖੁਸ਼ਖਬਰੀ ਦਿੰਦਾ ਹੈ ਕਿ ਮਾਂ, ਸਾਰਾ ਕੇਸ ਖਤਮ ਹੋ ਗਿਆ ਤੇ ਮੈਨੂੰ ਆਪਣੀ ਜ਼ਮੀਨ ਵੀ ਨਹੀਂ ਦੇਣੀ ਪਈ। ਇਹ ਸੁਣ ਕੇ ਮਾਂ ਵੀ ਖੁਸ਼ ਹੋ ਜਾਂਦੀ ਹੈ। ਹੁਣ ਰਾਜਵੀਰ ਦੀ ਮਾਂ ਉਸ ਲਈ ਉਸੇ ਦੀ ਉਮਰ ਦੀ ਕੋਈ ਚੰਗੀ ਕੁੜੀ ਲੱਭ ਰਹੀ ਸੀ, ਤਾਂ ਜੋ ਉਸ ਦਾ ਪੁੱਤਰ ਆਪਣੀ ਅਗਲੀ ਜ਼ਿੰਦਗੀ ਖੁਸ਼ੀ-ਖੁਸ਼ੀ ਲੰਘਾ ਸਕੇ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ, comment ਕਰਕੇ ਜ਼ਰੂਰ ਦੱਸਿਓ। ਜੇਕਰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।